ਹਾਂਜੀ, ਅਸੀਂ ਨਿੱਕੀ ਕਹਾਣੀ ਦੀ ਪਰਿਭਾਸ਼ਾ ਬਾਰੇ ਗੱਲ ਕਰਾਂਗੇ। ਨਿੱਕੀ ਕਹਾਣੀ ਸਾਹਿਤ ਦਾ, ਆਧੁਨਿਕ ਸਾਹਿਤ ਦਾ ਰੂਪ ਹੈ, ਜੋ ਨਵੀਨ ਵੀ ਹੈ ਤੇ ਪੁਰਾਣਾ ਵੀ। ਨਿੱਕੀ ਕਹਾਣੀ B A, B S C, B Com semester ਛੇਵੇਂ ਦੇ ਵਿੱਚ ਯੂਨਿਟ ਨੰਬਰ ਤਿੰਨ ਦੇ ਵਿੱਚ ਦਸ ਨੰਬਰ ਦਾ ਪ੍ਰਸ਼ਨ ਹੈ ਤੇ ਇਸ ਵਿੱਚ ਦੱਸਿਆ ਗਿਆ ਹੈ ਕਿ ਕਹਾਣੀ ਜਿੱਦਾਂ ਜਨਮ ਮਨੁੱਖ ਦੇ ਜਨਮ ਨਾਲ ਹੋਇਆ, ਜਦੋਂ ਮਨੁੱਖ ਕੋਲ ਹਾਲੇ ਸ਼ਬਦਾਂ ਦੀ ਕਰਾਮਾਤ ਨਹੀਂ ਸੀ, ਉਸ ਸਮੇਂ ਵੀ ਉਹ ਆਪਣੇ ਪਰਿਵਾਰ ਦੇ ਜੀਆਂ ਨੂੰ ਇਸ਼ਾਰਿਆਂ ਨਾਲ ਬੀਤੀਆਂ ਘਟਨਾਵਾਂ ਸੁਣਾਉਂਦਾ ਸੀ। ਕਹਾਣੀ ਸਾਹਿਤ ਨੇ ਇਤਿਹਾਸਕ ਤੇ ਮਿਥਿਹਾਸਕ ਕ੍ਰਮ ਵਿੱਚ ਸਮੇਂ-ਸਮੇਂ ਕਈ ਰੂਪ ਬਦਲੇ ਹਨ। ਇਹ ਲੋਕ ਕਥਾ, ਦੰਤ ਕਥਾ, ਸਾਖੀ ਆਦਿ ਵਿੱਚੋਂ ਸਫ਼ਰ ਕਰਦੀ ਹੋਈ ਅਜੋਕੇ ਸਮੇਂ ਤੱਕ ਪੁੱਜ ਪੁੱਜੀ ਹੈ। ਗੁਰਦਿਆਲ ਸਿੰਘ ਫੁੱਲ ਦੇ ਵਿਚਾਰ ਅਨੁਸਾਰ ਬਾਤ ਵੀ ਇੱਕ ਕਹਾਣੀ ਹੈ, ਲੋਕ ਕਥਾ ਵੀ ਇੱਕ ਕਹਾਣੀ ਹੈ ਤੇ ਨਾਵਲ ਵੀ ਕਹਾਣੀ ਤੇ ਪਲਿਆ ਇੱਕ ਰੁੱਖ ਹੈ। ਨਿੱਕੀ ਕਹਾਣੀ ਦੀ ਪਰਿਭਾਸ਼ਾ ਇੱਥੇ ਦਿੱਤੀ ਹੋਈ ਆ, ਤੁਸੀਂ ਪਿਆਰੇ ਵਿਦਿਆਰਥੀਓ ਦੇਖ ਸਕਦੇ ਹੋ। ਅਲੱਗ-ਅਲੱਗ ਪਰਿਭਾਸ਼ਾਵਾਂ ਤੁਸੀਂ ਇੱਥੋਂ ਦੇਖ ਕੇ ਯਾਦ ਕਰੋ। ਐਲੀ ਸੈਜਵਿਕ ਅਨੁਸਾਰ ਨਿੱਕੀ ਕਹਾਣੀ ਘੋੜ ਦੌੜ ਵਾਂਗ ਹੈ, ਜਿਸ ਵਿੱਚ ਆਰੰਭ ਤੇ ਅੰਤ ਮਹੱਤਵਪੂਰਨ ਹੈ। ਮੋਪਾਸਾ ਅਨੁਸਾਰ ਨਿੱਕੀ ਕਹਾਣੀ ਦਾ ਨਿਸ਼ਚਿਤ ਆਰੰਭ, ਮੱਧ ਅਤੇ ਅੰਤ ਹੋਣਾ ਚਾਹੀਦਾ ਹੈ ਤੇ ਕਹਾਣੀ ਵਿਚਲੇ ਸੋਝ ਸਵਾਦ ਨੂੰ ਹਰ ਵਰਗ ਦੇ ਲੋਕ ਮਾਣਦੇ ਹਨ। ਤੇ ਇਸ ਤਰ੍ਹਾਂ ਇੱਥੋਂ ਤੁਸੀਂ ਪਰਿਭਾਸ਼ਾ ਕੋਈ ਵੀ ਆਪਣੀ ਪਸੰਦ ਅਨੁਸਾਰ ਕੋਈ ਦੋ ਪਰਿਭਾਸ਼ਾਵਾਂ ਚੁਣ ਸਕਦੇ ਹੋ। ਨਿੱਕੀ ਕਹਾਣੀ ਦੇ ਗੁਣਾਂ ਵਿੱਚ ਅਸੀਂ ਗੱਲ ਕਰਾਂਗੇ ਕਿ ਨਿੱਕੀ ਕਹਾਣੀ ਦਾ ਆਪਣਾ ਵਿਸ਼ੇਸ਼ ਗੁਣ ਹਨ, ਜਿਨ੍ਹਾਂ ਵਿੱਚ ਕਰਕੇ ਵਧੇਰੇ ਮਕਬੂਲ ਹੁੰਦੀ ਹੈ। ਇੱਕ ਤਾਂ ਇਹ ਆਕਾਰ ਵਿੱਚ ਨਿੱਕੀ ਹੁੰਦੀ ਹੈ ਤੇ ਦੂਸਰਾ ਇਸ ਦੇ ਵਿੱਚ ਬਹੁਤ ਸੰਖੇਪ ਦੇ ਵਿੱਚ ਜੀਵਨ ਦੀ ਕਿਸੇ ਘਟਨਾ ਦਾ ਪੂਰਨ ਵਰਣਨ ਵੀ ਕੀਤਾ ਜਾਂਦਾ ਹੈ ਤੇ ਕਿਤੇ ਕਿਤੇ ਪਾਠਕਾਂ ਦੀ ਕਲਪਨਾ ਤੇ ਵੀ ਛੱਡ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ, ਨਿੱਕੀ ਕਹਾਣੀ ਵਿੱਚ ਪ੍ਰਭਾਵ ਦੀ ਏਕਤਾ ਹੁੰਦੀ ਹੈ, ਭਾਵ ਸਮਾਂ, ਸਥਾਨ ਤੇ ਕਾਰਜ ਨੂੰ ਧਿਆਨ 'ਚ ਰੱਖਿਆ ਜਾਂਦਾ ਹੈ। ਕਲਾਤਮਕਤਾ ਦਾ ਧਿਆਨ ਰੱਖਿਆ ਜਾਂਦਾ ਹੈ ਕਿ ਕਹਾਣੀਕਾਰ ਬੇਲੋੜਾ ਵਿਸਥਾਰ ਨਾ ਦੇਵੇ। ਨਾਵਲ ਵਿੱਚ ਤਾਂ ਵਿਸਥਾਰ ਹੋ ਸਕਦਾ ਹੈ, ਪਰ ਨਿੱਕੀ ਕਹਾਣੀ ਵਿੱਚ ਬਹੁਤਾ ਵਿਸਥਾਰ ਨਹੀਂ ਹੁੰਦਾ। ਇਹ ਬਹੁਤ ਸੀਮਤ ਸ਼ਬਦਾਂ ਦੇ ਵਿੱਚ ਕਲਾਤਮਕ ਰੂਪ ਦੇ ਵਿੱਚ ਪੇਸ਼ ਕੀਤੀ ਜਾ ਜਾਂਦੀ ਹੈ ਤੇ ਤੁਸੀਂ ਇੱਥੋਂ ਆਪਣੀਆਂ ਇਸ ਤਰ੍ਹਾਂ ਸੰਖੇਪ ਵਿੱਚ ਇਹਨੂੰ ਸਮਝ ਸਕਦੇ ਹੋ। ਉਸ ਤੋਂ ਬਾਅਦ ਨਿੱਕੀ ਕਹਾਣੀ ਦਾ ਅਗਲਾ ਗੁਣ ਹੈ, ਇਸ ਵਿੱਚ ਰੌਚਕਤਾ ਹੁੰਦੀ ਹੈ, ਭਾਵ ਇਹ ਦਿਲਚਸਪੀ ਨਾਲ ਅੱਗੇ ਵਧਦੀ ਹੈ ਤੇ ਪਾਠਕ ਇਹ ਜਾਣਨ ਲਈ ਉਤਸੁਕ ਰਹਿੰਦਾ ਹੈ ਕਿ ਅੱਗੇ ਕੀ ਹੋਵੇਗਾ। ਇਸ ਵਿੱਚ ਗਤੀਸ਼ੀਲਤਾ ਹੁੰਦੀ ਹੈ ਕਿ ਕਹਾਣੀ ਵਿੱਚ ਚਾਲ ਮੱਠੀ ਨਹੀਂ ਪੈਂਦੀ, ਸਗੋਂ ਕਹਾਣੀ ਤੇਜ਼ ਚਾਲ ਚੱਲਦੀ ਰਹਿੰਦੀ ਹੈ ਤੇ ਪਾਠਕਾਂ ਦਾ, ਦਰਸ਼ਕਾਂ ਦਾ, ਪਾਠਕਾਂ ਦਾ ਇੱਕ ਜਿਹੜਾ ਸੋਝ ਸਵਾਦ ਜਾਂ ਸਰੋਤਿਆਂ ਦਾ ਸੋਝ ਸਵਾਦ ਹੈ, ਉਹ ਬਣਿਆ ਰਹਿੰਦਾ ਹੈ। ਇਸ ਤੋਂ ਇਲਾਵਾ ਨਿੱਕੀ ਕਹਾਣੀ ਵਿੱਚ ਕੁਝ ਤੱਤ ਹਨ ਇਹਦੇ ਜਿਹੜੇ ਇਸ ਨੂੰ ਹੋਰ ਜ਼ਿਆਦਾ ਪਰਪੱਕ ਬਣਾਉਂਦੇ ਆ। ਪਹਿਲਾ ਹੈ ਪਲਾਟ। ਕਹਾਣੀ ਦੇ ਵਿੱਚ ਪਲਾਟ ਜਾਂ ਗੋਂਦ ਜਾਂ ਕਥਾਨਕ ਸੰਖੇਪ ਤੇ ਸਰਲ ਹੁੰਦਾ ਹੈ। ਕਥਾਨਕ ਦਾ ਆਰੰਭ ਬੜਾ ਨਾਟਕੀ ਹੁੰਦਾ ਹੈ। ਕਹਾਣੀ ਪਹਿਲਾਂ ਸਮੱਸਿਆ ਦੀ ਸੂਚਨਾ ਦਿੰਦੀ ਹੈ ਤੇ ਫਿਰ ਸਿਖਰ ਵੱਲ ਵਧਦੀ ਹੈ ਤੇ ਅੰਤ ਵਿੱਚ ਕੋਈ ਸੁਝਾਅ ਦਿੱਤਾ ਜਾਂਦਾ ਹੈ। ਕਹਾਣੀ ਦਾ ਅੰਤ ਬੰਦੂਕ ਚੋਂ ਨਿਕਲੀ ਗੋਲੀ ਵਾਂਗ ਝਟ ਝਟਪਟਾ ਹੁੰਦਾ ਹੈ। ਝਟਪਟਾ ਮਤਲਬ ਜਲਦੀ ਜਲਦੀ, ਤੇ ਬਾ ਪਾਠਕਾਂ ਦੀ ਕਲਪਨਾ ਤੇ ਵੀ ਛੱਡ ਦਿੱਤਾ ਜਾਂਦਾ ਹੈ। ਤੇ ਇਸ ਵਿੱਚ ਪਾਤਰ ਚਿੱਤਰਨ ਦਾ ਵਿਸ਼ੇਸ਼ ਮਹੱਤਵ ਹੈ। ਕਹਾਣੀ ਵਿੱਚ ਪਾਤਰਾਂ ਦੀ ਗਿਣਤੀ ਜ਼ਿਆਦਾ ਨਹੀਂ ਹੋਣੀ ਚਾਹੀਦੀ, ਕਿਉਂਕਿ ਕਹਾਣੀ ਛੋਟੀ ਹੈ। ਪ੍ਰਭਾਵ ਦੀ ਏਕਤਾ ਕਾਇਮ ਰੱਖਣ ਲਈ ਘੱਟ ਪਾਤਰਾਂ ਨਾਲ ਕਹਾਣੀ ਨੂੰ ਜ਼ਿਆਦਾ ਵਧੀਆ ਰੂਪ ਦਿੱਤਾ ਜਾ ਸਕਦਾ ਹੈ ਤੇ ਨਾਵਲ ਵਿੱਚ ਵਧੇਰੇ ਪਾਤਰ ਹੁੰਦੇ ਹਨ। ਉਸ ਤੋਂ ਬਾਅਦ ਕਹਾਣੀ ਵਿੱਚ ਵਾਰਤਾਲਾਪ ਜਾਂ ਡਾਇਲਾਗ ਦਾ ਵਿਸ਼ੇਸ਼ ਮਹੱਤਵ ਹੈ। ਵਾਰਤਾਲਾਪ ਬੜੇ ਚੁਸਤ, ਸੁਭਾਵਕ, ਪਾਤਰਾਂ ਦੇ ਸੁਭਾਅ ਅਨੁਸਾਰ ਹੋਣ। ਪਾਤਰਾਂ ਦੀ ਹਾਜ਼ਰ ਜਵਾਬੀ, ਤੁਰੰਤ, ਛੋਟੇ ਵਾਕ ਤੇ ਤੇਜ਼ ਗਤੀ ਨਾਲ ਕਹਾਣੀ ਦੀ ਪ੍ਰਭਾਵਸ਼ੀਲਤਾ ਕਾਇਮ ਰਹਿੰਦੀ ਹੈ। ਵਾਤਾਵਰਨ ਤੇ ਦ੍ਰਿਸ਼ ਚਿੱਤਰਨ ਕਹਾਣੀ ਵਿੱਚ ਵਿਸ਼ੇਸ਼ ਮਹੱਤਵ ਰੱਖਦਾ ਹੈ। ਕਹਾਣੀਕਾਰ ਨੂੰ ਚਾਹੀਦਾ ਹੈ ਕਿ ਉਹ ਸਮੁੱਚੇ ਵਾਤਾਵਰਨ ਦਾ ਚਿੱਤਰਨ ਯਥਾਰਥਕ, ਭਾਵ ਜੀਵਨ ਨਾਲ ਜੁੜਿਆ, ਸੁਭਾਵਕ ਪੇਸ਼ ਕਰੇ। ਤੇ ਹਰ ਕਹਾਣੀ ਉਹੀ ਕਹਾਣੀ ਸਫਲ ਹੁੰਦੀ ਹੈ ਜਿਸ ਕਹਾਣੀ ਵਿੱਚ ਜੀਵਨ ਦੇ ਨਾਲ ਜੁੜੀਆਂ ਜਿਹੜੀਆਂ ਸਮੱਸਿਆਵਾਂ ਤੇ ਦ੍ਰਿਸ਼ ਹਨ, ਉਹ ਬਿਆਨ ਕੀਤੇ ਜਾਂਦੇ ਹਨ। ਭਾਸ਼ਾ ਤੇ ਸ਼ੈਲੀ ਵੀ ਕਹਾਣੀ ਵਿੱਚ ਵਿਸ਼ੇਸ਼ ਮਹੱਤਤਾ ਰੱਖਦੀ ਹੈ। ਕਹਾਣੀ ਵਿੱਚ ਸ਼ਬਦ ਬੜੇ ਸਜੀਵ, ਭਾਵ ਬੜੇ ਪ੍ਰਭਾਵਸ਼ਾਲੀ, ਢੁਕਵੇਂ, ਰੌਚਕ, ਸੰਕੇਤਕ ਪ੍ਰਭਾਵ ਹੋਣ। ਨਾਲ ਹੀ ਕਹਾਣੀ ਵਿੱਚ ਜਿਹੜੀ ਕਥਾ ਸੁਣਾਈ ਗਈ ਹੈ, ਉਹਦੇ ਵਿੱਚ ਲੋਕ ਮੁਹਾਵਰੇ ਤੇ ਅਖਾਣਾਂ ਦੀ ਵਰਤੋਂ ਕੀਤੀ ਜਾ ਸਕਦੀ ਹੈ। ਪਾਤਰਾਂ ਦੀ ਮਾਨਸਿਕਤਾ, ਵਿੱਦਿਅਕ ਪੱਧਰ ਤੇ ਸੁਭਾਅ ਅਨੁਸਾਰ ਕੋਈ ਵੀ ਬੋਲੀ ਚੁਣੀ ਜਾ ਸਕਦੀ ਹੈ। ਕਹਾਣੀਕਾਰ ਵਿਸ਼ੇ ਦੇ ਪ੍ਰਗਟਾਅ ਲਈ ਕਥਾਤਮਕ ਸ਼ੈਲੀ, ਆਤਮਕਥਨ ਸ਼ੈਲੀ ਜਾਂ ਵਾਰਤਾਲਾਪੀ ਸ਼ੈਲੀ ਦੀ ਵਰਤੋਂ ਕਰਦਾ ਹੈ। ਕਥਾਤਮਕ ਸ਼ੈਲੀ ਮਤਲਬ ਕਥਾ ਸੁਣਾਉਣ ਵਾਲੀ ਸ਼ੈਲੀ, ਆਤਮ ਕਥਾ ਮਤਲਬ ਜਿਸ ਵਿੱਚ ਲੇਖਕ ਖੁਦ ਵੀ ਪਾਤਰ ਹੋਵੇ, ਤੇ ਵਾਰਤਾਲਾਪੀ ਸ਼ੈਲੀ ਮਤਲਬ ਜਿਸ ਵਿੱਚ ਬਹੁਤ ਸਾਰੇ ਡਾਇਲਾਗ ਹੋਣ। ਉਦੇਸ਼: ਹਰ ਕਹਾਣੀ ਦਾ ਕੋਈ ਨਾ ਕੋਈ ਉਦੇਸ਼ ਹੁੰਦਾ ਹੈ। ਕਹਾਣੀਕਾਰ ਇਸ ਉਦੇਸ਼ ਨੂੰ ਪੂਰਾ ਕਰਨ ਵਾਸਤੇ ਪਾਤਰਾਂ ਤੇ ਘਟਨਾਵਾਂ ਦੀ ਮਦਦ ਲੈਂਦਾ ਹੈ। ਆਧੁਨਿਕ ਕਹਾਣੀਆਂ ਆਮ ਤੌਰ ਤੇ ਕਿਸੇ ਸੱਚ ਦੀ ਪੇਸ਼ਕਾਰੀ ਕਰਦੀਆਂ ਹਨ। ਇਹ ਸੱਚ ਮਨੋਵਿਗਿਆਨਕ, ਰਾਜਨੀਤਿਕ, ਧਾਰਮਿਕ, ਸੱਭਿਆਚਾਰਕ ਤੇ ਸਮਾਜਿਕ ਤੇ ਆਰਥਿਕ ਵੀ ਹੋ ਸਕਦਾ ਹੈ। ਤੇ ਇਸ ਤਰ੍ਹਾਂ B A, B Com, B S C final ਦੇ ਵਿਦਿਆਰਥੀ ਦਸ ਅੰਕਾਂ ਦੇ ਅਨੁਸਾਰ ਇਸ ਪ੍ਰਸ਼ਨ ਨੂੰ ਕਰ ਸਕਦੇ ਹਨ। ਤੁਸੀਂ ਆਪਣੀ ਲੋੜ ਮੁਤਾਬਕ ਇਸ ਦਾ ਹੋਰ ਆਕਾਰ ਵਧਾ ਸਕਦੇ ਹੋ। ਇਹ ਕੇਵਲ ਮੈਂ ਤੁਹਾਨੂੰ ਕੁਝ ਹਿੰਟ ਦਿੱਤੇ ਹਨ, ਜਿਨ੍ਹਾਂ ਦੇ ਆਧਾਰ ਤੇ ਤੁਸੀਂ ਆਪਣਾ ਪ੍ਰਸ਼ਨ ਤਿਆਰ ਕਰ ਸਕਦੇ ਹੋ। ਤੇ ਹਰਫ ਪੰਜਾਬੀ ਚੈਨਲ ਨਾਲ ਜੁੜੇ ਰਹਿਣ ਲਈ ਬਹੁਤ ਧੰਨਵਾਦ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ।